ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ ਭਾਈ ਮਨਪ੍ਰੀਤ ਸਿੰਘ ਖਾਲਸਾ ਜੀ ਨੂੰ ਲੈ ਕੇ, ਜਿਨ੍ਹਾਂ ਦਾ ਹਾਲ ਹੀ ਦੇ ਵਿੱਚ ਇੱਕ ਘਰ ਦਾ video ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋਇਆ, ਜਿਸ ਦੇ ਵਿੱਚ ਭਾਈ ਮਨਪ੍ਰੀਤ ਸਿੰਘ ਖਾਲਸਾ ਦੇ ਵੱਲੋਂ ਆਪਣੇ ਘਰ ਦੇ ਵਿੱਚ ਤਾਂਤਰਿਕ ਬੁਲਾ ਕੇ ਪਾਠ ਪੂਜਾ ਕਰਵਾਈ ਜਾ ਰਹੀ ਹੈ। ਤਾਂ ਦੱਸ ਦਈਏ ਕਿ ਇਸ video ਦਾ ਅਸਲ ਸੱਚ ਸਾਹਮਣੇ ਆ ਗਿਆ, ਕਿਉਂਕਿ ਭਾਈ ਮਨਪ੍ਰੀਤ ਸਿੰਘ ਖਾਲਸਾ ਨੇ ਖੁਦ ਮੰਨਿਆ ਕਿ ਇਹ video ਉਸਦੇ ਘਰ ਦੀ ਹੈ ਤੇ ਘਰ ਦੇ ਵਿੱਚ ਹੀ ਜਿਹੜਾ ਕਿ ਪਖੰਡੀ ਬਾਬੇ ਨੂੰ ਬੁਲਾਇਆ ਗਿਆ ਸੀ। ਪਰ ਹੁਣ ਹੈਰਾਨ ਕਰਨ ਵਾਲਾ ਸਵਾਲ ਇਹ ਖੜਾ ਹੁੰਦਾ ਸੀ ਕਿ ਆਖਰ ਲੋਕਾਂ ਨੂੰ ਪਖੰਡਵਾਦ ਤੋਂ ਭਜਾਉਣ ਵਾਲੇ ਬਾਬੇ ਦੇ ਵੱਲੋਂ ਖੁਦ ਘਰ ਦੇ ਵਿੱਚ ਤਾਂਤਰਿਕ ਕਿਉਂ ਬੁਲਾਇਆ ਗਿਆ? ਪਰ ਇਸ ਦੀ ਸੱਚਾਈ ਵੀ ਕੁਝ ਹੋਰ ਹੈ, ਜਿਸ ਤੋਂ ਲੋਕ ਅਣਜਾਣ ਸੀ। ਤਾਂ ਫਿਰ Lokhitt Punjab ਨੇ ਇਸ ਗੱਲ ਦੇ ਉੱਤੇ ਭਾਈ ਮਨਪ੍ਰੀਤ ਸਿੰਘ ਖਾਲਸਾ ਦਾ ਪੱਖ ਜਾਣਿਆ ਤਾਂ ਉਹਨਾਂ ਨੇ ਇਸ video ਦਾ ਪੂਰਾ ਸੱਚ ਲਿਆ ਕੇ ਸਾਹਮਣੇ ਰੱਖ ਦਿੱਤਾ ਹੈ। ਆਓ ਦੇਖਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ, ਤੁਹਾਨੂੰ ਪਤਾ ਵੀ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਜਿਹੜੀ ਆਪਾਂ ਇੱਕ ਟੀਚਾ ਲੈ ਕੇ ਤੁਰੇ ਹਾਂ, ਉਹਨਾਂ ਦੇ ਖਿਲਾਫ ਜਿਹੜੇ ਲੋਕਾਂ ਨੂੰ ਗੱਦੀਆਂ ਦੇ ਉੱਪਰ ਬੈਠ ਕੇ ਗੁੰਮਰਾਹ ਕਰਦੇ ਨੇ, ਲੁੱਟਦੇ ਨੇ, ਠੱਗਦੇ ਨੇ, ਠੱਗੀਆਂ ਮਾਰਦੇ ਨੇ ਔਰ ਲੋਕਾਂ ਨੂੰ ਮਾਨਸਿਕ ਤੌਰ 'ਤੇ ਪਰੇਸ਼ਾਨ ਰੋਗੀ ਬਣਾ ਰਹੇ ਨੇ, ਜੋ ਕਿ ਇੱਕ ਲਾਅ ਵੀ ਪਾਸ ਹੋਇਆ ਸੀ ਉੱਨੀ ਸੌ ਚੁਰੰਜਾ ਐਕਟ, ਜਿਹਦੇ ਵਿੱਚ ਬਿਨ ਦਰਖਾਸਤ ਬਲੈਕ ਮੈਜਿਕ ਦੇ ਨਾਮ 'ਤੇ ਇਹਨਾਂ ਲੋਕਾਂ ਦੇ ਖਿਲਾਫ ਜਿਹੜੀ ਕਾਰਵਾਈ ਸਖਤ ਤੋਂ ਸਖਤ ਹੋ ਸਕਦੀ ਹੈ। ਦੋਸਤ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇੱਕ ਜਿਹੜੀ ਇਹ video ਵਾਇਰਲ ਕੀਤੀ ਗਈ ਹੈ, ਇਹ ਇੱਕ ਗੁਰਵਿੰਦਰ ਸਿੰਘ, ਇੱਕ ਮੁੰਡਾ Gandi Barnala. ਮੈਂ ਤੁਹਾਨੂੰ ਦੱਸਿਆ ਸੀ ਵੀ ਮੈਂ ਭਾਵੇਂ ਇਹਨਾਂ ਦੇ ਚਿੱਠੇ ਬਹੁਤ ਪਏ ਨੇ, ਪਰ ਮੈਂ ਇਹਨਾਂ ਦੇ ਖਿਲਾਫ ਨਹੀਂ ਬੋਲੂੰਗਾ, ਬਿਲਕੁਲ ਵੀ ਨਹੀਂ ਬੋਲੂੰਗਾ, ਕਿਉਂਕਿ ਇਹ ਗੁਰੂ ਦਾ ਖਾਲਸਾ ਰੂਪ ਨੇ। ਅਤੇ ਦੂਸਰੀ ਗੱਲ, ਇਹ ਜਿਹੜੀ ਵੀਡੀਓਜ਼ ਪਾਈ ਗਈ ਹੈ, ਇਹਦਾ ਕਾਰਨ ਇਹ ਹੈ ਵੀ ਪਿਛਲੇ ਦਿਨਾਂ ਦੇ ਵਿੱਚ, ਇਹ ਕੋਈ ਪੁਰਾਣੀ video ਨਹੀਂ, ਲਗਭਗ ਦੋ ਕੁ ਮਹੀਨੇ ਪਹਿਲਾਂ ਦੀ video ਹੈ। ਇਹ ਜਿਹੜਾ baba ਬੈਠਾ ਹੋਇਆ ਜੀ, ਇਹ baba ਰਾਜਸਥਾਨ ਦਾ ਰਹਿਣ ਵਾਲਾ। ਇਹਨੇ ਇੱਕ ਲੇਡੀਜ਼ ਨੂੰ, ਕੋਈ ਪੰਡਤ ਪਰਿਵਾਰ ਦੀ ਲੇਡੀਜ਼ ਹੈ, ਔਰ ਉਹਦੀ ਲੜਕੀ ਨੂੰ ਬਹੁਤ ਟੌਰਚਰ ਕੀਤਾ ਔਰ ਉਹਨਾਂ ਨੂੰ ਬਲੈਕਮੇਲ ਕਰਦਾ ਰਿਹਾ, ਪਰ ਉਹਨਾਂ ਕੋਲ ਪ੍ਰੂਫ ਕੋਈ ਨਹੀਂ ਸੀ। ਇਸ ਬੰਦੇ ਨੇ ਉਹਨਾਂ ਦੀਆਂ ਵੀਡੀਓਜ਼ ਬਣਾ ਕੇ ਇੱਕ ਪੈਨ ਡਰਾਈਵ ਵਿੱਚ ਪਾ ਕੇ ਰੱਖੀਆਂ ਸੀ। ਸੋ ਮੇਰੀ ਇਸ ਇਸ ਬੰਦੇ ਨਾਲ ਗੱਲ ਹੁੰਦੀ ਹੈ, ਮੈਂ ਇਹਨੂੰ ਕਹਿੰਦਾ ਵੀ ਤੁਸੀਂ, ਅਸੀਂ ਪੰਜਾਬ ਤੋਂ ਬੋਲਦੇ ਹਾਂ, ਤੋ ਮੈਂ ਇੱਕ ਗੁਰਸਿੱਖ ਬੰਦਾ ਹਾਂ। ਮੈਂ ਕਿਹਾ ਜੀ ਵੀ ਘਰ ਦੀਆਂ ਪ੍ਰੋਬਲਮ ਹੈ ਅਤੇ ਸਾਡੇ ਘਰ ਜ਼ਰੂਰ ਤੁਸੀਂ ਆਓ, ਵੀ ਇਸ ਚੀਜ਼ ਦਾ ਹੱਲ ਕਿਵੇਂ ਹੋ ਸਕਦਾ ਹੈ ਨਾ। ਤੋ ਮੈਂ ਇਹਦੀਆਂ ਸਾਰੀਆਂ ਵੀਡੀਓਜ਼ ਇਹਦੇ ਖਿਲਾਫ ਸਬੂਤ ਬਣਾਉਣ ਵਾਸਤੇ ਆਪਣੇ ਘਰ ਇਸ ਬੰਦੇ ਨੂੰ ਬੁਲਾਇਆ। ਇਸ ਬੰਦੇ ਨੂੰ ਬੁਲਾ ਕੇ ਜੋ ਜੋ ਇਹਨੇ ਦੇਸੀ ਘਿਓ, ਜੋਤ ਲਵਾਈ, ਫੋਟੋਆਂ ਇਹ ਆਪਣੇ ਕੋਲੋਂ ਲੈ ਕੇ ਆਇਆ। ਤੋ ਜਿਵੇਂ ਜਿਵੇਂ ਇਹਨੇ ਕੀਤਾ, ਮੈਂ ਪਿੱਛੇ ਬੈਠਾ ਰਿਹਾ ਵੀ ਕੀ ਇਹ ਕਰ ਰਿਹਾ। ਸਾਰੀਆਂ ਵੀਡੀਓਜ਼ ਸਾਡੇ ਕੋਲੇ ਸਬੂਤ ਨੇ ਵੀ ਕਿਵੇਂ ਇਹ ਲੋਕਾਂ ਨੂੰ ਗੁੰਮਰਾਹ ਕਰਦਾ ਸੀ ਔਰ ਲੋਕਾਂ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਵੀਡੀਓਜ਼ ਬਣਾ ਕੇ, ਮਤਲਬ ਜਿਵੇਂ ਕੁਝ ਲੋਕ ਪਖੰਡੀ ਕਰਦੇ ਨੇ, ਮਤਲਬ ਨਗਨ ਅਵਸਥਾ ਵਿੱਚ ਉਹਨਾਂ ਨੂੰ ਬਲੈਕਮੇਲਸ ਕਰ ਰਿਹਾ ਸੀ, ਮਾਂ ਧੀ ਦੇ ਨਾਲ ਮਤਲਬ ਨਜਾਇਜ਼ ਸੰਬੰਧ ਵੀ ਬਣਾ ਰਿਹਾ ਸੀ। ਤੋ ਇਸ ਬੰਦੇ ਨੂੰ ਅਸੀਂ ਬੁਲਾਇਆ। ਇਹ ਵੀਡੀਓਜ਼ ਵਾਇਰਲ ਹੋਣ ਦਾ ਮਤਲਬ ਕੀ ਹੈ? ਇਹ ਜਿਹੜੀ video ਹੈ, ਇਹਦੇ ਨਾਲ ਦੀਆਂ ਸਾਡੇ ਕੋਲੇ ਘੱਟੋ ਘੱਟ ਪੰਦਰਾਂ ਸੋਲਾਂ video ਬਣੀਆਂ। ਜਿਵੇਂ ਜਿਵੇਂ ਇਹਦੇ ਛਿੱਤਰ ਪਰੇਡ ਵੀ ਬਹੁਤ ਹੋਈ ਹੈ, ਉਹ ਵੀ ਵੀਡੀਓਜ਼ ਬਣੀਆਂ। ਪਰ ਬਟ ਜਿਹੜੀ ਇਹ ਵੀਡੀਓਜ਼ ਵਾਇਰਲ ਹੁੰਦੀ ਹੈ, ਇਹਦਾ ਕਾਰਨ ਇਹ ਹੈ ਵੀ ਸਾਡੇ ਇੱਕ ਸਿੰਘ ਭਾਈ ਮੋਹਨਜੀਤ ਸਿੰਘ, ਉਹਨੇ video ਕਾਲ ਕੀਤੀ ਇੱਕ ਹਰਪ੍ਰੀਤ ਨਾਮ ਦਾ ਜਿਹੜਾ ਬੰਦਾ ਹੈ ਕੋਟਕਪੂਰੇ ਤੋਂ, ਜੋ ਕਿ ਉਹਦੇ ਵੀ ਖੁਲਾਸੇ ਬਹੁਤ ਵੱਡੇ ਹੋਣਗੇ, ਕਰਾਂਗੇ। ਪਰ ਮੈਂ ਇੱਕ ਖਾਲਸਾ ਸਮਝ ਕੇ ਕਿਸੇ ਦੇ ਖੁਲਾਸੇ ਨਹੀਂ ਕਰਨਾ ਚਾਹੁੰਦਾ, ਕਿਉਂਕਿ ਜੇ ਮੈਂ ਇਹ ਚੀਜ਼ਾਂ ਕਰਨ ਲੱਗ ਪਿਆ ਤਾਂ ਇਹਨਾਂ ਲੋਕਾਂ ਨੂੰ, ਪਖੰਡੀਆਂ ਨੂੰ ਇਹ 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 ਅਹਿਸਾਸ ਹੋ ਜਾਣਾ ਵੀ ਮਤਲਬ ਇਹਨਾਂ ਦਾ ਮਜ਼ਾਕ ਬਣ ਗਿਆ, ਮਜ਼ਾਕ ਵੀ ਸਾਡਾ ਬਣਾਉਂਦੇ ਸੀ, ਇਹਨਾਂ ਦਾ ਬਣ ਗਿਆ। ਬੋਲਣ ਨੂੰ ਬਹੁਤ ਕੁਛ ਮੈਂ ਬੋਲ ਸਕਦਾ, ਪਰ ਨਹੀਂ। ਔਰ ਇਹ ਹਰਪ੍ਰੀਤ ਸਿੰਘ ਜਿਹੜਾ ਖਾਲਸਾ Kot Kapura, ਇਹ ਸਾਡਾ ਭਰਾ ਵਾ, ਵੀਰ ਆ, ਠੀਕ ਹੈ, ਅਸੀਂ ਇਕੱਠੇ ਹੀ ਰਹੇ ਹਾਂ। ਸਾਡੇ ਸਿੰਘ ਨੇ ਇਹਨੂੰ video ਕਾਲ ਕਰਕੇ ਮਤਲਬ ਦਿਖਾਇਆ ਵੀ ਆਹ ਵੇਖ, baba ਜੀ ਨੇ ਇੱਕ ਪਖੰਡੀ ਨੂੰ ਮਤਲਬ ਗੱਲਾਂ ਵਿੱਚ ਲਿਆ ਕੇ, ਵਗਲਾ ਕੇ ਘਰ ਬੁਲਾਇਆ ਤੇ ਪਖੰਡੀ ਕੀ ਕੁਛ ਕਰ ਰਿਹਾ, ਮਤਲਬ ਆਪਦਾ ਬਹਿ ਕੇ ਪਾਠ ਪੂਜਾ ਕਰਕੇ ਵੀ ਭਾਈ ਮਨਪ੍ਰੀਤ ਸਿੰਘ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ।
ਉਹ ਜਿਹੜੀ video ਕਾਲ ਕੀਤੀ ਗਈ, ਉਹ video ਕਾਲ ਰਿਕਾਰਡ ਕਰਕੇ ਹਰਪ੍ਰੀਤ ਸਿੰਘ Kot Kapura ਇਹਨੇ ਗੁਰਵਿੰਦਰ ਸਿੰਘ ਇਹਨਾਂ ਨੂੰ ਦੇ ਦਿੱਤੀ ਵੀ ਭਾਈ ਮਨਪ੍ਰੀਤ ਸਿੰਘ ਆਪਣੇ ਘਰ ਮਤਲਬ ਪਖੰਡ ਭਜਾਓ ਪੰਜਾਬ ਬਚਾਓ ਮੁਹਿੰਮ ਵਿੱਚ ਆਪ ਪਖੰਡ ਕਰਵਾ ਰਿਹਾ ਹੈ ਨਾ। ਤੋ ਮੈਂ ਕਹਿੰਦਾ ਹੁੰਦਾ, ਜੋ ਦਿਖਤਾ ਹੈ ਉਹ ਹੋਤਾ ਨਹੀਂ, ਜੋ ਹੋਤਾ ਹੈ ਉਹ ਦਿਖਤਾ ਨਹੀਂ। ਐਦਾਂ ਪਤੰਦਰੋ ਤੁਸੀਂ ਮੈਨੂੰ ਜਿੰਨਾ ਮਰਜ਼ੀ ਭੰਡ ਲਓ, ਕਰ ਲਓ, ਭਾਈ ਮਨਪ੍ਰੀਤ ਸਿੰਘ ਖਾਲਸਾ ਆਪਦੀ ਸੋਚ 'ਤੇ ਪਹਿਰਾ ਹਮੇਸ਼ਾ ਦੇਊਗਾ, ਤੁਰਾਂਗੇ, ਠੀਕ ਹੈ, ਅਤੇ ਜਿਹੜਾ ਅੜੂਗਾ ਸੋ ਝੜੂਗਾ, ਠੀਕ ਹੈ। ਪਰ ਮੈਂ ਮਤਲਬ ਨਾ ਤਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਅਤੇ ਨਾ ਗੁਰੂ ਦੇ ਸਿੱਖਾਂ ਬਾਰੇ ਅੱਜ ਬੋਲਾਂ ਨਾ ਕੱਲ੍ਹ ਬੋਲਾਂ, ਕਿਉਂਕਿ ਸਿੱਖ ਨੂੰ ਸਿੱਖ ਨਾ ਮਾਰੇ, ਸਿੱਖ ਕੌਮ ਕਦੇ ਨਾ ਹਾਰੇ, ਠੀਕ ਹੈ। ਇਹ ਨਹੀਂ ਬੋਲੂੰਗਾ ਮੈਂ ਕਦੇ ਵੀ, ਕਿਉਂਕਿ ਮੈਂ ਕੱਲ੍ਹ ਵੀ ਗੁਰਦੁਆਰਾ ਟਾਹਲੀਆਣਾ ਸਾਹਿਬ ਪ੍ਰਣ ਕੀਤਾ, ਮੈਂ ਇਹਨਾਂ ਪਖੰਡੀਆਂ ਨੂੰ ਚੈਲੰਜ ਕੀਤਾ ਵੀ ਤੁਸੀਂ manpreet singh ਤੋਂ ਇਹਨਾਂ ਗੁਰਵਿੰਦਰ ਦੇ ਜਾਂ ਗਾਂਧੀ ਜਾਂ ਹੋਰ ਵੀਰ ਆ, ਇਹਨਾਂ ਦੇ ਖਿਲਾਫ ਬੁਲਾ ਕੇ ਵਿਖਾਓ, ਮੈਂ ਬਿਲਕੁਲ ਨਹੀਂ ਬੋਲਾਂਗਾ। ਤੋ ਆਹ ਗੱਲਬਾਤ ਹੈ। ਤੋ ਛੇਤੀ ਆਪਾਂ ਮੀਡੀਆ ਦੇ ਰੂਬਰੂ ਹੋ ਕੇ ਖੁਲਾਸੇ ਕਰਾਂਗੇ। ਧੰਨਵਾਦ ਜੀ।